ਮੇਰਾ ਹਰਪਿੰਦਰ ਸਿੰਘ ਹੈ ਵੀਰੇ।
ਹਰਪਿੰਦਰ ਸਿੰਘ ਜੀ, ਕੀ ਆ ਜਿਹੜੀ ਪੂਰੀ ਘਟਨਾ? ਤੁਸੀਂ ਗੱਡੀ ਚਲਾ ਰਹੇ ਸੀ ਉਸ ਵਕਤ?
ਹਾਂਜੀ ਵੀਰੇ, ਮੈਂ ਗੱਡੀ ਚਲਾ ਰਿਹਾ ਸੀ।
ਕੀ ਘਟਨਾ ਹੋਈ ਹੈ ਪੂਰੀ?
ਵੀਰੇ, ਕਲਾਲ ਮਾਜਰੇ ਨੂੰ ਕਿਰਪਾਲੇ ਵੱਲ ਨੂੰ ਜਾ ਰਹੇ ਸੀਗੇ ਸ਼ਨੀ ਮਹਿਲ ਕਲਾਂ ਤੋਂ ਬੱਚੇ ਤਾਰ ਕੇ, ਤੇ ਰਸਤੇ ਦੇ ਸਾਹਮਣੇ ਤੋਂ ਸਿੰਗਲ ਸੜਕ ਤੇ ਮੂਹਰੋਂ ਗੱਡੀ ਆ ਰਹੀ ਸੀ ਸਪੀਡ ਤੇ, ਤੇ ਉਹਨੂੰ ਸਾਈਡ ਦੇਣ ਲੱਗੇ, ਗੱਡੀ ਸਾਈਡ ਤੇ ਕਰ ਲਈ ਹੈ, ਤੇ ਉਸ ਤੋਂ ਬਾਅਦ ਮੀਂਹ ਪਿਆ ਕਰਕੇ ਗੱਡੀ ਥੱਲੇ ਲੈ ਗਈ।
ਠੀਕ ਹੈ ਜੀ, ਤੇ ਕਿੰਨੇ ਬੱਚੇ ਸੀ ਇਹਦੇ ਵਿੱਚ?
55 ਕੁ ਦੇ ਆਸ-ਪਾਸ ਸੀਗੇ, ਬਾਕੀ ਪਹਿਲਾਂ ਸਾਰੇ ਤਾਰਤੇ ਸੀਗੇ। ਬਾਕੀ ਕਲਾਲ ਮਾਜਰੇ ਦੇ ਤੇ ਕਿਰਪਾਲੇ ਵਾਲੇ 20 ਕੁ ਬੱਚੇ ਸੀਗੇ ਬਸ ਟੋਟਲ।
ਠੀਕ ਹੈ।
ਜੀ।
ਤੇ ਜਿਹੜੇ ਤੁਹਾਡੇ ਨਾਲ ਸਾਥੀ ਹੈ ਜਿਹਨਾਂ ਦੀ ਮੌਤ ਹੋਈ ਹੈ, ਉਹਨਾਂ ਦੀ ਕੀ ਕਾਰਨ ਬਣਿਆ ਮੌਤ ਦਾ?
ਉਹ ਵੀਰੇ ਟਾਕੀ 'ਚ ਖੜੇ ਸੀਗੇ ਤੇ ਤਾਂ ਕਰਕੇ ਗੱਡੀ ਸਲਿੱਪ ਹੋਣ ਕਰਕੇ ਉਹ ਥੱਲੇ ਆ ਗਏ ਸੀਗੇ।
ਠੀਕ ਹੈ।
ਜੀ।
ਤੇ ਬੱਚਿਆਂ ਦੇ ਕੋਈ ਸੱਟ ਫੇਟ?
ਨਹੀਂ, ਬੱਚੇ ਸਾਰੇ ਠੀਕ ਨੇ ਬਾਈ, ਬੱਚੇ ਸਾਰੇ ਠੀਕ ਨੇ, ਬੱਚੇ ਸਾਰੇ ਕੱਢ ਲਏ ਸੀਗੇ, ਬੱਚਿਆਂ ਨੂੰ ਕੋਈ ਦਿੱਕਤ ਨਹੀਂ ਸੀ।
ਮੇਰਾ ਨਾਮ ਤਾਂ ਸਾਧੂ ਸਿੰਘ ਲਾਡੀ ਹੈ।
ਅੰਮ੍ਰਿਤਪਾਲ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਜੀ।
ਕਿਵੇਂ ਹੋਈ ਹੈ ਉਹਨਾਂ ਦੀ ਗੱਲਬਾਤ, ਕਿਵੇਂ ਤੁਹਾਨੂੰ ਪਤਾ ਲੱਗਿਆ?
ਮੈਨੂੰ ਤਾਂ ਵੀਰੇ ਫੋਨ ਤੇ ਗਿਆ ਸੀਗਾ ਪਿੰਡ।
ਹਾਂ।
ਅਸੀਂ ਤਾਂ ਕੰਮ ਕਰਦੇ ਸੀਗੇ।
ਹਾਂ ਹਾਂ
ਉਹ ਅਸੀਂ ਬਸ ਉੱਥੇ ਉੱਥੇ ਅੱਬੜਵਾਹੇ ਤੁਰ ਪਏ ਤੇ
ਹਾਂ ਹਾਂ
ਮੋਟਰਸਾਈਕਲ ਤੇ।
ਹਾਂ ਹਾਂ
ਜਦੋਂ ਆ ਕੇ ਦੇਖਿਆ, ਮੇਰੇ ਉਹਨਾਂ ਨੇ ਤਾਂ ਬਾਹਰ ਕੱਢਿਆ ਹੋਇਆ ਸੀ।
ਠੀਕ ਹੈ।
ਜਦੋਂ ਮੈਂ ਪਤਾ ਕੀਤਾ, ਉਹ ਕਹਿੰਦੇ ਵੀ ਥੱਲੇ ਆਇਆ ਹੋਇਆ ਸੀ।
ਠੀਕ ਹੈ।
ਹਾਂ।
ਬੱਸ ਦੇ ਥੱਲੇ ਆਇਆ ਸੀ?
ਹਾਂ, ਮੇਰੇ ਉਹਨਾਂ ਤਾਂ ਬੱਚਾ ਹੈ ਨਹੀਂ ਸੀ ਪੁੱਤ, ਪੂਰਾ ਆਇਆ ਹੋਇਆ ਸੀ।
ਠੀਕ ਹੈ।
ਹਾਂ, ਮੈਂ ਤਾਂ ਕੋਸ਼ਿਸ਼ ਤਾਂ ਬਹੁਤ ਕੀਤੀ, ਮੈਂ ਵੀ ਲੈ ਚੱਲੋ ਆਈ। ਉੱਥੇ ਕਹਿੰਦੇ ਵੀ ਨਹੀਂ, ਡਾਕਟਰ ਸਾਹਿਬ ਆ ਗਏ ਸੀਗੇ, ਉਹ ਕਹਿੰਦੇ ਵੀ ਹੁਣ ਫਾਇਦਾ ਨਹੀਂ।
ਕਿੰਨੇ ਟਾਈਮ ਤੋਂ ਜਿਹੜਾ ਇਹ ਸਕੂਲ ਦੇ ਵਿੱਚ ਕੰਮ ਕਰ ਰਹੇ ਸੀ?
ਇਹ ਸਕੂਲ ਚ ਮੈਂ ਕਿਹਾ ਪਹਿਲਾਂ ਵੀ ਪੁਰਾਣਾ ਲੱਗਾ ਹੋਇਆ ਸੀਗਾ, ਕਾਫੀ ਟਾਈਮ ਦਾ ਹੀ ਆ।
ਮੈਂ ਪ੍ਰਜੀਤ ਸਿੰਘ ਜੀ, ਕਿਰਪਾਲੇ ਵਾਲ ਤੋਂ।
ਬਜੀਤ ਜੀ, ਜੋ ਤੁਸੀਂ ਮੌਕੇ ਤੇ ਪਹੁੰਚੇ ਤਾਂ ਕੀ ਹਾਲਾਤ ਸੀਗੇ?
ਇਹ ਮੌਕੇ ਤੇ ਜੀ ਬਹੁਤ ਬੱਸ ਆਪਣੀ ਡਿੱਗ ਚੁੱਕੀ ਸੀ, ਬੜੇ ਗੰਭੀਰ ਹਾਲਾਤ ਸੀ। ਜਦੋਂ ਅਸੀਂ ਆ ਰਹੇ ਸੀ ਜੀ ਇਧਰੋਂ ਆਪਣੇ ਕਿਰਪਾਲ ਸਿੰਘ ਵਾਲਾ ਤੋਂ ਮਹਿਲ ਕਲਾਂ ਨੂੰ, ਇੱਥੇ ਅਚਾਨਕ ਜਦੋਂ ਅਸੀਂ ਬੱਸ ਦੇਖੀ, ਤੁਰੰਤ ਗੁਰੂ ਘਰ ਦੇ ਆਪਾਂ ਸੇਵਾਦਾਰ ਨੂੰ ਇਨਫੋਰਮ ਕੀਤਾ ਵੀ ਬਾਬਾ ਜੀ, ਉੱਥੇ ਬੱਸ ਪਲਟ ਗਈ ਤੇ ਬੇਨਤੀ ਕਰੋ ਵੀ ਆਪਣੇ ਬੱਚੇ ਸਹੀ ਸਲਾਮਤ ਕੱਢੀਏ ਆਪਾਂ ਬਾਹਰ। ਜਦੋਂ ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ, ਇੱਥੇ ਅਸੀਂ ਬੱਸ ਨੂੰ ਇੱਕ ਪਾਸੋਂ ਧੱਕਿਆ, ਉਹਦੇ ਨਾਲ ਜਿਹੜਾ ਥੱਲੇ ਕੰਡਕਟਰ ਸੀ, ਬਾਰੀ ਵਿੱਚ ਖੜਾ ਸੀ, ਤੇ ਉਹ ਦੱਬਿਆ ਗਿਆ ਤੇ ਉਹਦੀ ਮੌਤ ਹੋ ਗਈ ਜੀ ਮੌਕੇ ਤੇ। ਤੇ ਬਾਕੀ ਬੱਚੇ ਸਹੀ ਸਲਾਮਤ ਆ ਜੀ, ਉਹ ਅਸੀਂ ਕੱਢ ਲਏ।
ਬੱਚਿਆਂ ਦੇ ਕੋਈ ਸੱਟ ਤਾਂ ਨਹੀਂ?
ਨਹੀਂ, ਬੱਚਿਆਂ ਦੇ ਨਾਰਮਲੀ ਸੱਟਾਂ ਹੋਣਗੀਆਂ ਜੀ, ਮੰਨ ਲਓ ਇੰਨਾ।
ਗੰਭੀਰ ਤਾਂ ਨਹੀਂ ਕਿਸੇ ਦੇ?
ਨਹੀਂ ਨਹੀਂ ਜੀ, ਨਹੀਂ।
ਠੀਕ ਹੈ। ਇੱਕ ਸਕੂਲ ਦੀ ਬੱਸ ਪਲਟੀ ਹੈ, ਤੁਹਾਡੇ ਕੋਲੇ ਆਏ ਹੋਣਗੇ?
ਹਾਂਜੀ ਹਾਂਜੀ ਹਾਂਜੀ।
ਬੱਚੇ ਜਾਂ ਕੀ ਕੰਡੀਸ਼ਨ ਹੈ?
ਸਾਡੇ ਕੋਲ ਤਾਂ ਇੱਕ ਕੰਡਕਟਰ ਆਇਆ ਸੀ ਬੱਸ ਦਾ। ਤੇ ਉਹ ਬਰਾਊਡ ਡੈਡ ਸੀਗਾ, ਡੈਥ ਹੋ ਚੁੱਕੀ ਸੀ ਉਹਦੀ ਪਹਿਲਾਂ ਹੀ, 10-15 ਮਿੰਟ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਬੱਚਾ ਸਾਡੇ ਕੋਲ ਕੋਈ ਇੰਜਰਡ ਨਹੀਂ ਆਇਆ।
ਕਿੰਨੀ ਕੁ ਉਮਰ ਆ ਜੀ ਉਹਨਾਂ ਦੀ?
ਅਰਾਊਂਡ 30 ਕੁ ਸਾਲ ਦੀ ਉਮਰ ਹੈ ਬੱਚੇ ਦੀ, ਕੰਡਕਟਰ ਦੀ। ਹਾਂਜੀ।
ਤੇ ਹੋਰ ਕੋਈ ਬੱਚਾ ਜਾਂ ਕੋਈ ਹੋਰ ਕੋਈ?
ਨਹੀਂ, ਬੱਚਾ ਕੋਈ ਨਹੀਂ ਹੈ ਸੀ।
ਠੀਕ ਹੈ।
ਅੰਮ੍ਰਿਤਪਾਲ ਸਿੰਘ ਹੈ ਬੱਚੇ ਦਾ ਨਾਮ, ਉਹਦਾ ਕੰਡਕਟਰ ਦਾ ਨਾਮ, ਤੇ ਰਹਿਣ ਵਾਲਾ ਉਹ ਕਲਾਲ ਮਾਜਰੇ ਦਾ ਸੀਗਾ।
ਠੀਕ ਹੈ ਜੀ।
ਠੀਕ ਹੈ, ਤੇ ਜਦੋਂ ਸਾਡੇ ਕੋਲ ਆਇਆ, ਆਲਮੋਸਟ 15-20 ਮਿੰਟ ਹੋ ਗਏ ਸੀ ਡੈਥ ਹੋਈ।
ਠੀਕ ਹੈ ਜੀ।
ਹਾਂਜੀ।
ਸਰ, ਕੀ ਪੂਰਾ ਮਾਮਲਾ ਜਿਹੜਾ ਇੱਕ ਸਕੂਲ ਦੀ ਬੱਸ ਆ ਜਿਹੜੀ ਉਹ
ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕਿ ਕੋਈ ਬੱਸ ਸਕਿਡ ਹੋ ਗਈ ਹੈ ਮਹਿਲ ਕਲਾਂ ਕਲਾਲ ਮਾਜਰਾ ਰੋਡ ਤੇ। ਸਕੂਲ ਬੱਸ ਬੱਚਿਆਂ ਦੀ ਸਕਿਡ ਹੋ ਕੇ ਐਕਸੀਡੈਂਟ ਹੋ ਗਿਆ, ਜਿਸ ਤੇ ਮੌਕੇ ਤੇ ਅਸੀਂ ਪਹੁੰਚੇ, ਐਸਐਸਏ ਟੀਮ ਤੇ ਐਂਬੂਲੈਂਸ ਪਹੁੰਚੀ। ਜੇ ਮੌਕੇ ਦੇਖਿਆ ਕਿ ਅਚਾਨਕ ਸੜਕ ਛੋਟੀ ਹੋਣ ਕਰਕੇ ਉੱਥੇ ਬੱਸ ਸਕਿਡ ਹੋ ਗਈ ਬੱਚਿਆਂ ਨਾਲ, ਜਿਸ 32 33 ਬੱਚੇ ਸੀ ਬਾਬਾ ਗੰਦਾ ਸਿੰਘ ਅਕੈਡਮੀ ਦੇ। ਪਰ ਇਹ ਸਭ ਤੋਂ ਵੱਡੀ ਗੱਲ ਹੈ, ਬੱਚੇ ਸਾਰੇ ਸੁਰੱਖਿਅਤ ਨੇ, ਪਰ ਜੋ ਬੱਸ ਦਾ ਕੰਡਕਟਰ ਬੱਸ ਇੱਕਦਮ ਪਲਟ ਕਾਰਨ ਥੱਲੇ ਆ ਕੇ ਜਿਹਦੀ ਡੈਥ ਹੋ ਗਈ ਹੈ। ਉਹਦੀ ਡੈੱਡ ਬੋਡੀ ਅਸੀਂ ਇੱਥੇ ਹਸਪਤਾਲ ਪਈ ਹੈ, ਉਹਦੇ ਵਾਰਸ ਜੋ ਬਿਆਨ ਲਿਖਾਣਗੇ ਇਹੋ ਜਿਹੀ ਗੱਲ ਜੋ ਲਿਖਾਉਣਗੇ ਅਸੀਂ ਉਹੋ ਜਿਹੀ ਕਾਰਵਾਈ ਕਰਾਂਗੇ ਜੀ।